ਹੈਲੋ ਐਵਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਇੱਕ ਸੀਰੀਜ਼ ਸ਼ੁਰੂ ਕੀਤੀ ਹੈ, ਜਾਪ ਸਾਹਿਬ ਜੀ ਦੇ ਛੰਦ ਦੱਸ ਰਹੀ ਹਾਂ ਮੈਂ ਤੁਹਾਨੂੰ। ਮੈਂ ਹਿੰਦੀ 'ਚ ਵੀ ਲੈ ਕੇ ਆਵਾਂਗੀ ਬਹੁਤ ਜਲਦੀ ਸੀਰੀਜ਼। ਨਿਤਨੇਮ ਦਾ ਗੁਟਕਾ ਆ। ਇੱਥੋਂ ਤੱਕ ਸਾਡੇ 160 ਛੰਦ ਹੋ ਗਏ ਨੇ। ਹੁਣ ਅੱਗੇ ਛੰਦ ਦੀ ਵਾਰੀ। ਮਧੁਪਾਰ ਛੰਦ। ਤਵ ਪ੍ਰਸਾਦ। ਮੁਨ ਮਨ ਪ੍ਰਣਾਮ, ਗੁਣਗਨ ਮੁਦਾਮ, ਅਰਬਰ ਅਗੰਜ, ਹਰ ਨਰ ਪਰਪੰਜ। ਅਨਗਨ ਪ੍ਰਣਾਮ, ਮੁਨ ਮਨ ਸਲਾਮ, ਹਰ ਨਰ ਅਖੰਡ, ਬਰ ਨਰ ਅਮੰਡ। ਅਨਭਵ ਅਨਾਸ, ਮੁਨ ਮਨ ਪ੍ਰਕਾਸ਼, ਗੁਣਗਨ ਪ੍ਰਣਾਮ, ਜਲ ਥਲ ਮੁਦਾਮ, ਅਨਛਿਜ ਅੰਗ, ਆਸਨ ਅਭੰਗ। ਉਪਮਾ ਅਪਾਰ, ਗਤ ਮਿਤ ਉਦਾਰ, ਜਲ ਥਲ ਅਖੰਡ, ਜਲ ਥਲ ਅਮੰਡ, ਦਿਵ ਵਿਸ ਅਭੰਡ। ਜਲ ਥਲ ਮਹੰਤ, ਦਿਸ ਵਿਸ ਬੇਅੰਤ, ਅਨਭਵ ਅਨਾਸ, ਤ੍ਰਿਤ ਤਰ ਤੁਰਾਸ। ਆਜਾਨ ਬਾਹੋ, ਏਕੈ ਸਦਾਹੋ, ਓੰਕਾਰ ਆਦਿ, ਕਥਨੀ ਅਨਾਦਿ। ਖਲ ਖੰਡ ਖਿਆਲ, ਗੁਰਬਰ ਅਕਾਲ, ਘਰ ਘਰ ਪ੍ਰਣਾਮ, ਚਿਤ ਚਰਨ ਨਾਮ। ਅਨਛਿਜ ਗਾਤ, ਆਜਿਜ ਨਾ ਬਾਤ, ਅਨਰੰਜ ਬਾਤ, ਅਨਟੁੱਟ ਭੰਡਾਰ, ਅਣਡਠ ਅਪਾਰ। ਅਡਿਠ ਧਰਮ, ਅਤਿ ਢੀਠ ਕਰਮ, ਅਣਬਰਨ ਅਨੰਤ, ਦਾਤਾ ਮਹੰਤ। 170 ਛੰਦ ਹੋ ਗਏ ਨੇ। ਅਗਲੇ ਛੰਦ ਦੀ ਇਹ ਵਾਰੀ ਹੈ। ਜਿਨ੍ਹਾਂ ਨੂੰ ਮੇਰਾ ਚੈਨਲ ਵਧੀਆ ਲੱਗ ਰਿਹਾ, ਪਲੀਜ਼ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਨੂੰ ਦਬਾ ਕੇ ਰੱਖਿਓ, ਕਿਉਂਕਿ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹ ਮੈਂ ਸਿੰਪਲ ਦੱਸ ਰਹੀ ਹਾਂ, ਫਿਰ ਇਸ ਤੋਂ ਬਾਅਦ ਮੈਂ ਸੀਰੀਜ਼ ਲਿਆਵਾਂਗੀ ਇਹਨਾਂ ਦੇ ਅਰਥਾਂ ਦੀ। ਅਰਥ ਮੈਨੂੰ ਵੀ ਬਹੁਤ ਘੱਟ ਘੱਟ ਹੀ ਪਤਾ ਨੇ ਇਹਨਾਂ ਦੇ। ਤੇ ਇਸ ਤੋਂ ਬਾਅਦ ਫਿਰ ਅਰਥਾਂ ਤੇ ਵੀਡੀਓ ਹੋਣਗੀਆਂ, ਫਿਰ ਸਹਿਜ ਪਾਠ ਦੀਆਂ, ਬਹੁਤ ਬਾਣੀ ਹਲੇ। ਇਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ ਅੱਗੇ ਤੋਂ ਅੱਗੇ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।